ਆ ਦੇਖ ਲਓ ਜੀ ਸਾਡੇ ਬੱਚਿਆਂ ਦੇ ਕੰਮ, ਚਾਹ ਪੀਂਦੇ ਜੀ ਸਟਿੰਗ ਵਾਲੀ ਬੋਤਲ ਚ ਪਾ ਕੇ। ਗੁਰੂ ਸ਼੍ਰੀ ਵਾਹਿਗੁਰੂ। ਓਕੇ ਗਾਇਸ, ਹੁਣ ਖਾ ਲੈਣ ਦੋ, ਵੇਖੀ ਜਾਂਦੇ ਤੁਸੀਂ ਘਟਰ ਘਟਰ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਕੱਲ ਵੀ ਨਹੀਂ ਵਲੌਗ ਪਿਆ, ਲੇਟ ਹੋ ਗਏ, ਅੱਜ ਟਾਈਮ ਨਹੀਂ ਲੱਗਾ। ਅੱਜ ਹੁਣ ਏਜੰਸੀ 'ਚ ਬੈਠੇ ਤੇ ਮੈਂ ਕਿਹਾ ਚਲੋ ਅੱਜ ਸ਼ੂਟ ਕਰ ਲੈਣੇ ਮਾੜਾ ਮੋਟਾ। ਆ ਜਾ ਅੰਦਰ। ਉਹ ਤੇ ਤੇਰੀ ਬਣ ਗਈ ਵੀਡੀਓ। ਤੇ ਜਗਰੂਪ ਜਗਰੂਪ ਮੱਲੀ ਸਾਹਿਬ ਸਾਡੇ ਭੱਜ ਗਏ ਪਰਾਂ, ਕਹਿੰਦਾ ਮੈਂ ਨਹੀਂ ਵਿੱਚ ਆਉਣਾ, ਪਰ ਉਹਦੀ ਪਹਿਲਾਂ ਮੈਂ ਬਣਾ ਲਈ ਸੀ। ਬਾਊ ਜੀ ਚਾਹ ਪੀਂਦੇ ਆ ਸਟਿੰਗ ਵਾਲੀ ਬੋਤਲ 'ਚ। ਚੋਰੀ ਚੋਰੀ ਦੇਖਣ ਆ, ਉਹ ਬਾਹਰ ਖੜਾ। ਆ ਦੇਖ ਲਓ ਜੀ ਸਾਡੇ ਬੱਚਿਆਂ ਦੇ ਕੰਮ, ਚਾਹ ਪੀਂਦੇ ਜੀ ਸਟਿੰਗ ਵਾਲੀ ਬੋਤਲ ਚ ਪਾ ਕੇ। ਓਏ ਪੀ ਲੈ, ਸਵਾਦ ਕਾਹਦਾ ਆਉਂਦੀ ਹੈ। ਹਾਂਜੀ ਗਾਇਸ, ਹੁਣ ਕੰਮ ਤੋਂ ਆ ਗਿਆ ਸੀ ਮੈਂ ਘਰ ਤੇ ਅਸੀਂ ਨਾ ਦੇਖ ਰਹੇ ਸੀ ਸ਼ੋਅ ਇੱਕ ਨਵਾਂ ਜੀਓ ਟੀਵੀ ਤੇ, ਜੀਓ ਸਿਨੇਮਾ ਤੇ।
ਨਹੀਂ, ਕਲਰਸ ਤੇ, ਕਲਰਸ ਚੈਨਲ।
ਉੱਦਾਂ ਪਰ ਆਪਾਂ ਜੀਓ ਸਿਨੇਮਾ ਉੱਥੇ ਦੇਖਣੇ ਆ, ਆਪਾਂ ਜੀਓ ਦਾ ਉਹ ਪੈਕ ਪਰ ਉਹਦੇ ਵਿੱਚ ਦੇਖਣੇ ਸੀ ਉਹ ਲਾਫਟਰ, ਕਿਹੜਾ ਸੀ ਯਾਰ ਨਾਂ ਨਾਟਕ?
ਆਪਾਂ ਐਪ ਭਰੀ ਆ। ਗਾਇਸ, Laughter chefs.
Laughter chef unlimited ਹਾਸਾ।
ਹਾਂ,
ਮਤਲਬ ਬਹੁਤ ਵਧੀਆ ਸ਼ੋਅ ਸੀ ਤੇ ਉਹ 'ਚ ਵੇਖੀ ਜਾਂਦੇ ਸੀ ਕਿੰਨੀਆਂ ਚੀਜ਼ ਸ਼ੈਫ ਨੇ ਹਰ ਔਰ ਕਾਫੀ ਵਧੀਆ ਵਧੀਆ ਜੀ, ਨਾਲੇ ਹਾਸਾ ਆਉਂਦੇ ਨਾਲੇ ਚੀਜ਼ਾਂ ਬਣਾਉਂਦੇ ਨੇ ਵਧੀਆ ਵਧੀਆ।
ਹਰਭਜਨ ਨਹੀਂ ਆ ਜਿਹੜੇ ਉਹ ਸ਼ੈਫ ਮਾਸਟਰ ਆ ਪੰਜਾਬ ਦੇ ਆਪਣੇ।
ਅਸੀਂ ਪਹਿਲਾਂ ਦੇਖ ਲੱਡੂ, ਮੋਤੀਚੂਰ ਦੇ ਲੱਡੂ ਬਣਾਏ, ਸਾਨੂੰ ਲੱਡੂ ਖਾਣ ਨੂੰ ਜੀ ਕਰਨ ਲੱਗ ਗਿਆ। ਉਸ ਤੋਂ ਬਾਅਦ ਉਹਨਾਂ ਨੇ ਬਣਾਇਆ ਮੋਮਸ, ਮੋਮਸ ਬਣਾਏ, ਸਾਡਾ ਮੋਮਸ ਖਾਣ ਨੂੰ ਜੀ ਕਰਨ ਲੱਗ ਗਿਆ।
ਫਿਰ ਹੂੰ ਫਿਰ ਜਲੇਬਾਂ,
ਜਲੇਬਾਂ ਬਣਾਏ, ਜਲੇਬਾਂ ਖਾਣ ਨੂੰ ਜੀ ਕਰਨ ਲੱਗ ਗਿਆ। ਤੇ ਫਿਰ ਉਹ ਡੋਸਾ ਡੋਸਾ ਬਣਾਇਆ ਤੇ ਇਹ ਕਹਿੰਦੀ ਮੇਰਾ ਜਦੋਂ ਡੋਸਾ ਖਾਣ ਨੂੰ ਜੀ ਕਰਨ ਲੱਗ ਗਿਆ।
ਡੋਸਾ।
ਮਤਲਬ ਜਿਉਂ ਵੇਖੀ ਨਾ ਖਾਣ ਜਿੱਦਾਂ ਭੁੱਖ ਵਧੀ ਜਾਂਦੀ। ਤੇ ਫਿਰ ਮੈਂ ਕਿਹਾ ਹੁਣ ਡੋਸਾ ਤੇ ਸਾਡੇ ਲਾਗੇ ਮਿਲਦਾ, ਉਹ 'ਚ ਜਲੰਧਰ ਜਾਣਾ ਪੈਣਾ, ਲੇਕਿਨ ਹੁਣ ਆਪਾਂ ਜਲੰਧਰ ਜਾ ਨਹੀਂ ਸਕਦੇ। ਇਸ ਕਰਕੇ ਹੁਣ ਆਪਾਂ ਪਹਿਲਾਂ ਜਾਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ, ਮੱਥਾ ਟੇਕ ਕੇ ਉਸ ਤੋਂ ਬਾਅਦ ਜਾਵਾਂਗੇ ਬੇਗੋਵਾਲ। ਬੇਗੋਵਾਲ ਤੋਂ ਲੱਭਾਂਗੇ ਜੇ ਡੋਸਾ ਡੂਸਾ ਮਿਲ ਗਿਆ, ਲੇਕਿਨ ਮੈਨੂੰ ਲੱਗਦਾ ਨਹੀਂ, ਵੈਸੇ ਮੋਮਸ ਹੈਗੇ ਨਾ, ਫਿਰ ਮੋਮਸ ਖਵਾਵਾਂਗਾ ਮੈਂ ਆਪਣੇ ਬੁੱਗੇ ਨੂੰ।
ਹੂੰ
ਮੋਮਸ ਖਾ ਕੇ ਉਸ ਤੋਂ ਬਾਅਦ ਖਾ ਕੇ ਆਵਾਂਗੇ ਗੋਲਗੱਪੇ ਸਿਕਰੀ ਤੋਂ, ਹਨਾ।
ਮੈਂ ਮੈਂ ਤਾਂ ਖਾਣੀ ਆ। ਓਕੇ, ਚਲੋ।
ਤੇ ਹਾਂਜੀ ਗਾਇਸ, ਆ ਗਏ ਅਸੀਂ ਗੁਰਦੁਆਰਾ ਸਾਹਿਬ, ਕੀਰਤਨ ਹੋ ਰਿਹਾ। ਕਿਹਦਾ? ਮੀਤ ਦਾ? ਉਹ ਰੈੱਡ ਲੈ ਕੇ ਆਇਆ ਸੀ ਉਹ।
ਕਿੱਧਰ ਚੜੀ ਜਾਣਾ?
ਆ ਜਾ ਐਵੇਂ।
ਆ ਜਾ, ਆ ਜਾ। ਗੁਰੂ ਇਹ ਚੱਲਣ ਦਿਆ ਆ ਗੁਰਦੁਆਰਾ ਸਾਹਿਬ, ਕੰਮ ਚੱਲਣ ਦਿਆ ਹੈ। ਪਹਿਲਾਂ ਇਧਰੋਂ ਰਸਤਾ ਕੱਢ ਦਿੱਤਾ ਸੀ, ਲੇਕਿਨ ਰਸਤਾ ਹੁਣ ਇਧਰੋਂ ਬੰਦ ਕਰ ਦਿੱਤਾ ਆ। ਹੁਣ ਇਧਰੋਂ ਜਿੱਧਰ ਪੰਡਾਲ ਲੱਗਦਾ ਨਾ ਕੀਰਤਨ ਦਾ, ਉਧਰੋਂ ਹੀ ਰਸਤਾ ਇਹਨਾਂ ਨੇ ਹੁਣ ਕੱਢਿਆ, ਹੁਣ ਇਧਰੋਂ ਹੀ ਜਾਣਾ ਪੈ ਰਿਹਾ। ਇਹ ਚੱਲ ਰਿਹਾ ਕੰਮ। ਗੁਰੂ ਸ਼੍ਰੀ ਵਾਹਿਗੁਰੂ ਵਾਹਿਗੁਰੂ। ਹਾਂਜੀ ਗਾਇਸ, ਅਸੀਂ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ। ਮੱਥਾ ਟੇਕ ਕੇ ਹੁਣ ਅਸੀਂ ਚੱਲੇ ਹਾਂ ਬੇਗੋਵਾਲ, ਕਿਉਂਕਿ ਕੱਲ ਆਪਾਂ ਸਾਰਾ ਦਿਨ ਨਹੀਂ ਨਿਕਲੇ ਗਏ ਨਾ। ਕੱਲ ਹੀ ਮੰਡੇ, ਹਾਂ, ਸੰਡੇ ਆਪਾਂ ਗਏ ਆ ਜਿੱਥੇ ਗਏ ਆ। ਕੱਲ ਨਹੀਂ ਅਸੀਂ ਗਏ ਕਿਤੇ ਤੇ ਅਸੀਂ ਅੱਜ ਸਕੂਲੇ ਗਿਆ ਸੀ ਤੂੰ, ਲੇਕਿਨ ਆਪਾਂ ਸ਼ਾਮ ਨੂੰ ਵੀ ਨਹੀਂ ਕਿਤੇ ਨਿਕਲੇ, ਇਸ ਕਰਕੇ ਸਾਡਾ ਵਲੋਗ ਵੀ ਇੱਕ ਦਿਨ ਦਾ ਲੇਟ ਹੋ ਗਿਆ।
ਕੱਲ ਜਾਣਾ ਵੀ ਨਹੀਂ, ਸਕੂਲੇ ਲੱਗ ਗਿਆ ਸੀ ਮੈਂ।
ਕੱਲ ਅਸੀਂ ਵਲੋਗ ਵੀ ਨਹੀਂ ਗਾਇਸ ਪਾ ਸਕੇ ਕੋਈ। ਅੱਜ ਸਵੇਰੇ ਜਿਹੜਾ ਪਾਉਣਾ ਸੀ ਆਪਾਂ ਨਹੀਂ ਪਾ ਸਕੇ। ਇਸ ਕਰਕੇ ਗਾਇਸ ਅਸੀਂ ਹੁਣ ਚੱਲੇ ਆਂ ਬੇਗੋਵਾਲ, ਹੁਣ ਕੁਝ ਖਾਵਾਂ ਪੀਵਾਂਗੇ। ਜੀ ਗਾਇਸ, ਮੋਮੋਸ ਸਾਡੇ ਆ ਗਏ ਨੇ। ਮੈਂ ਕਰਾਏ ਨੇ ਕਰੰਚੀ ਤੇ ਹਰਪ੍ਰੀਤ ਨੇ ਕਰਾਏ ਨੇ ਸਟੀਮ। ਸੁਖਵੀਰ ਦੇ ਕਿਹੜੇ ਨੇ? ਕ੍ਰਿਸਪੀ। ਹਾਂ, ਇਹਦੇ ਵੀ ਕ੍ਰਿਸਪੀ ਹੈ। ਬਾਕੀ ਖਾ ਕੇ ਦੱਸਦੇ ਆ, ਟੇਸਟੀ ਹੁੰਦੇ ਨੇ ਗਾਇਸ।
ਲੂਣ ਹੀ ਬੜਾ ਸੁੱਟਿਆ ਉਹਨੇ, ਚਾਟ ਮਸਾਲਾ ਬਹੁਤ ਸੁੱਟਿਆ।
ਚਾਟ ਮਸਾਲਾ ਹੈ। ਚਲੋ ਦੂਜੇ ਜਿੱਧਰ ਨਹੀਂ ਉਧਰ ਲਾ ਕੇ ਖਾ ਲੈ। ਓਕੇ ਗਾਇਸ, ਹੁਣ ਖਾ ਲਾਂ ਦੋ, ਵੇਖੀ ਜਾਂਦੇ ਤੁਸੀਂ ਘਟਰ ਘਟਰ। ਹਾਂਜੀ ਗਾਇਸ, ਮੋਮੋਸ ਖਾਣ ਤੋਂ ਬਾਅਦ ਅਸੀਂ ਇਹਨੇ ਕਰਾ ਲਿਆ ਹੈ ਆਪਣਾ, ਜਿਹਦੇ ਕਰਕੇ ਸਾਡਾ ਬਹੁਤ ਲੜਾਈ ਝਗੜਾ ਹੋ ਗਿਆ ਸੀ। ਲੱਛੇ ਵਾਲੀ ਕੁਲਫੀ ਤੇ ਇਹਨੇ ਚੋਕੋ ਫੀਸਟ ਤੇ ਮੈਂ ਲਿਆ ਜੀ ਆਪਣੇ ਲਈ ਬ੍ਰਿਕ ਪਾਰਲੇ ਦਾ, ਡਰਾਈ ਫਰੂਟ ਦਾ। ਮੈਂ ਘਰ ਜਾ ਕੇ ਸਵਾਦ ਲੈ ਕੇ ਖਾਵਾਂਗਾ।
ਸੁਖਵੀਰ ਨੂੰ ਵੀ, ਰਾਜਵੀਰ ਨੂੰ ਵੀ ਪਸੰਦ ਆਈ ਹੈ।
ਮੈਂ ਡੱਬਾ ਹੀ ਰੱਖ ਲੈਣਾ ਬ੍ਰੇਕ ਵੱਡਾ ਜਾ ਕੇ ਘਰੇ ਆਪਣੇ ਡੱਬੇ ਰੱਖ ਲੈਣਾ ਗਾਇਸ।
ਬਹੁਤ ਹੀ ਠੰਡੀ ਵੀ ਨਹੀਂ ਹੁੰਦੀ ਤੇ ਬਹੁਤ ਹੀ ਗਰਮ।
ਮੈਂ ਕੱਲ ਇਹਨੇ ਸਵਾਦ ਲੈ ਲੈ ਕੇ ਖਾਣਾ, ਇਹਨਾਂ ਨੇ ਸਵਾਦ ਹੋਣ ਲੈਣਾ ਹੈ। ਮੰਗਾ ਸਹੀ ਮੇਰੇ ਕੋ ਕਿਦਾਂ ਮੰਗਦੇ ਨੇ।
ਲੈ ਲਓ ਸਾਡੇ ਕੋਲੋਂ, ਸਾਨੂੰ ਵੀ ਦੇ ਦਿਓ।
ਨਹੀਂ ਜੀ, ਮੈਂ ਤੁਹਾਡੇ ਕੋਲ ਲਿਆਂਦਾ ਨਹੀਂ ਤੇ ਨਾ ਤੁਹਾਨੂੰ ਦੇਣਾ।
ਪਲੀਚੀਆਂ ਨਹੀਂ ਫਿਰ।
ਨਾ ਜੀ ਨਾ। ਹੁਣ ਗਾਇਸ ਜਾਣਾ ਮੈਂ ਅੱਡੇ ਤੇ। ਅੱਡੇ ਤੇ ਉਹ ਮੀਤ ਸਿੰਘ ਆਪਣੇ, ਉਹਨਾਂ ਨੇ ਕਿਹਾ ਸੀ ਭਾਈ ਤੁਸੀਂ ਚੱਲਿਓ ਤੇ ਸਾਡੇ ਲਈ ਵੀ ਮੋਮਸ ਲੈ ਆਇਓ।
ਆਰਡਰ ਆਇਆ ਸੀ।
ਉਹਨੂੰ ਮੋਮਸ ਅੱਡੇ ਤੇ ਦੇ ਕੇ ਫੇਰ ਜਾਣਾ ਘਰੇ। ਗਾਇਸ, ਟਾਈਮ ਹੋ ਗਿਆ। ਹਾਂਜੀ ਗਾਇਸ, ਹੁਣ ਅਸੀਂ ਆ ਗਏ ਆ ਘਰੇ। ਘਰੇ ਪਹੁੰਚ ਗਏ ਆਪਾਂ, ਦੇ ਕੇ ਉਹਨੂੰ ਅੱਡੇ ਤੇ, ਮੀਤ ਨੂੰ ਦੇ ਕੇ ਆਪਾਂ ਸਮਾਨ ਉਹਨੇ ਮੰਗਾਇਆ ਸੀ, ਉਹ ਦੇ ਕੇ ਅਸੀਂ ਆ ਗਏ ਹਾਂ। ਹੁਣ ਅੱਡੇ ਆਪਣੇ ਘਰੇ ਆ ਗਏ ਆ। ਤੇ ਰਾਜਵੀਰ ਕੀ ਕਰਨ ਦੇ? ਹੁਣ ਲਾ ਕੇ ਏਸੀ ਬਹਿ ਗਏ ਆ। ਹੁਣ ਰਾਜਵੀਰ ਨੇ ਸੋਣਾ, ਇਹਦਾ ਸੌਣ ਦਾ ਟਾਈਮ ਆ ਗਿਆ। ਰਾਜਵੀਰ, ਨੀਂਦ ਆਈ? ਨੀਂਦ ਆਈ? ਰਾਜਵੀਰ ਨੂੰ ਨੀਂਦ ਆ ਗਈ। ਰਾਜਵੀਰ ਨੇ ਹੁਣ ਸੋਣਾ ਆ। ਗਾਇਸ, ਰਾਜਵੀਰ ਨੂੰ ਆ ਗਈ ਨੀਂਦ, ਹੁਣ ਰਾਜਵੀਰ ਸੋਏਗਾ, ਹਨਾ ਰਾਜਵੀਰ? ਹਾਂਜੀ, ਰਾਜਵੀਰ ਸੋਏਗਾ। ਤੇ ਹੁਣ ਗਾਇਸ ਹੋ ਗਏ ਆ ਰਾਤ ਦੇ ਸਾਢੇ ਨੌ ਵੱਜ ਗਏ ਨੇ ਤੇ ਇੱਥੇ ਕਰਦੇ ਹਾਂ ਅਸੀਂ ਆਪਣੇ ਅੱਜ ਦੇ ਵਲੋਗ ਦੀ ਸਮਾਪਤੀ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਵਿੱਚ।